ਸ੍ਰੀ ਵਾਹਿਗੁਰੂ ਸਾਹਿਬ ਜੀ। ਸਗਲ ਦੁਆਰ ਕਉ ਛਾੜ ਕੈ ਗਹਿਓ ਤੁਹਾਰ ਦੁਆਰ। ਬਾਹੇ ਗਹਿ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਸਤਿਗੁਰਾਂ ਦੀ ਹਜ਼ੂਰੀ 'ਚ ਜੁੜ ਬੈਠੇ ਹੋ। ਸਭ ਤੋਂ ਪਹਿਲਾਂ ਧੰਨ ਧੰਨ ਦਸਮ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ ਨਾਰਾ ਸਿਰ ਝੁਕਾ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਆਪ ਜੀ ਵਡਭਾਗੇ ਹੋ ਕਿ ਸ੍ਰੀ ਸੁਖਮਨੀ ਸਾਹਿਬ ਜੀ ਦੀ ਕਥਾ ਵਿਚਾਰ ਸਰਵਣ ਕਰ ਰਹੇ ਹੋ ਤੇ ਦੂਸਰੀ ਅਸ਼ਟਪਦੀ ਦਾ ਪਹਿਲੀ ਪੌੜੀ ਦੀ ਕਥਾ ਆਪ ਜੀ ਨੇ ਸਰਵਣ ਕੀਤੀ ਆ। ਆਓ ਅੱਜ ਦੂਸਰੀ ਅਸ਼ਟਪਦੀ ਦਾ ਦੂਸਰਾ ਸ਼ਬਦ ਦੂਸਰੀ ਪੌੜੀ ਵਿੱਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਕੀ ਫਰਮਾਨ ਕਰ ਰਹੇ ਨੇ, ਆਓ ਸਰਵਣ ਕਰੀਏ ਜੀ।
ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਹਰ ਕਾ ਨਾਮ ਜਪਤ ਹੋਏ ਸੁਖੀਆ। ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ।
ਸਤਿਗੁਰੂ ਗੁਰੂ ਗਰੀਬ ਨਵਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਨੂੰ ਸਮਝਾਉਣਾ ਕਰਦੇ ਹਨ ਕਿ ਭਾਵੇਂ ਸਾਰੀ ਸ੍ਰਿਸ਼ਟੀ ਦਾ ਰਾਜਾ ਹੋ ਜਾਵੇ, ਪਰ ਉਹ ਦੁੱਖ ਹੀ ਭੋਗੇਗਾ, ਦੁਖੀ ਰਹੇਗਾ। ਜਿਸ ਤਰ੍ਹਾਂ ਅੰਗਰੇਜ਼ਾਂ ਦਾ ਬਾਦਸ਼ਾਹ ਸੀ, ਰਾਜਾ ਸੀ ਪੰਚਮ ਜਾਰਜ, ਜਾਰਜ ਪੰਚਮ ਸੀ, ਤੇ ਉਸ ਦੀ ਜਦੋਂ 1913-14 ਦੇ ਵਿੱਚ ਲੜਾਈ ਸ਼ੁਰੂ ਹੋਈ, ਜੰਗ ਸ਼ੁਰੂ ਹੋਈ, ਤੇ ਉਸ ਨੂੰ ਨੀਂਦ ਆਉਣੋਂ ਹਟ ਗਈ ਸੀ। ਇਸ ਕਰਕੇ ਉਸਦੇ ਸਿਪਾਹੀ, ਡਾਕਟਰ ਉਸ ਸਮੇਂ ਉਸ ਨੂੰ ਬਿਜਲੀ ਦੇ ਨਾਲ ਸੁਲਾਇਆ ਕਰਦੇ ਸਨ। ਇਸ ਕਰਕੇ ਜਿੰਨੇ ਮਰਜ਼ੀ ਅਸੀਂ ਭਾਵੇਂ ਦੁਨੀਆ ਦੇ ਉੱਤੇ ਰਾਜ ਕਰਨ ਵਾਲੇ ਬਣ ਜਾਈਏ, ਪਰ ਉਹ ਦੁੱਖ ਹੀ ਭੋਗਦੇ ਹਨ। ਪਰ ਕਿਵੇਂ ਸੁੱਖ ਪ੍ਰਾਪਤ ਹੋਵੇਗਾ, ਆਓ ਸਰਵਣ ਕਰੀਏ।
ਹਰ ਕਾ ਨਾਮ ਜਪਤ ਹੋਏ ਸੁਖੀਆ।
ਸਤਿਗੁਰ ਫਰਮਾਉਂਦੇ ਨੇ, ਹਰੀ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਜਪਣ ਨਾਲ ਹੀ ਅਸੀਂ ਸੁੱਖ ਪ੍ਰਾਪਤ ਕਰਾਂਗੇ।
ਜਿਵੇਂ ਗੋਪਾਲਪੁਰ ਦੇ ਕੋਹੜੀ ਰਾਜੇ ਦਾ ਦੁੱਖ ਦੂਰ ਹੋਇਆ ਸੀ, ਉਸਨੇ ਸਿਮਰਨ ਕੀਤਾ ਸੀ, ਉਸ ਦਾ ਵੀ ਦੁੱਖ ਦੂਰ ਹੋਇਆ। ਤੇ ਅਸੀਂ ਵੀ ਹਰੀ ਪਰਮੇਸ਼ਰ ਅਕਾਲ ਪੁਰਖ ਦਾ ਜੇ ਨਾਮ ਜਪਾਂਗੇ ਤੇ ਸਤਿਗੁਰ ਕਹਿੰਦੇ ਹਰਿ ਕਾ ਨਾਮ ਜਪਤ ਹੋਏ ਸੁਖੀਆ, ਅਸੀਂ ਫਿਰ ਹੀ ਸੁੱਖ ਪ੍ਰਾਪਤ ਕਰਾਂਗੇ।
ਲਾਖ ਕਰੋੜੀ ਬੰਧਨ ਪਰੈ।
ਲਾਖ ਕਰੋਰੀ ਬੰਧਨ ਪਰੇ। ਇੱਥੇ ਕਈ ਵਿਆਕਰਨ ਵਾਲੇ ਧੱਦਾ ਔਂਕੜ ਆਉਣ ਕਰਕੇ ਉਸ ਨੂੰ ਬੰਦ ਨਾ ਪਰੇ ਪੜ੍ਹ ਲੈਂਦੇ ਨੇ, ਪਰ ਪੁਰਾਤਨ ਸਿੱਖਾਂ ਦੇ ਹਵਾਲਿਆਂ ਦੇ ਅਨੁਸਾਰ ਪੁਰਾਤਨ ਜੋ ਚੱਲੀ ਆਉਂਦੀ ਆ ਮਰਿਆਦਾ ਸੰਪਰਦਾ ਦੇ ਹਿਸਾਬ ਦੇ ਨਾਲ ਇਸ ਪਾਠ ਨੂੰ ਬੰਧਨ ਹੀ ਕੀਤਾ ਜਾਂਦਾ ਹੈ। ਜਿਵੇਂ ਜਮਨ ਗਏ ਵੀ ਪੰਕਤੀ ਆਉਂਦੀ ਹੈ, ਉਸ ਵਿੱਚ ਵੀ ਇਸ ਤਰ੍ਹਾਂ ਪੜ੍ਹਿਆ ਜਾਂਦਾ, ਪਰ ਉੱਥੇ ਵੀ ਜੱਜਾ ਮੰਮੇ ਔਂਕੜ ਨੰਨਾ ਲੱਗਾ ਆ, ਪਰ ਕਈ ਨੰਨਾ ਵੱਖਰਾ ਬੋਲਦੇ ਆ, ਪਰ ਫਿਰ ਅਰਥ ਦਾ ਅਨਰਥ ਹੋ ਜਾਂਦਾ। ਇੱਥੇ ਸਤਿਗੁਰ ਕਹਿੰਦੇ ਨੇ ਲਾਖ ਕਰੋਰੀ ਬੰਧਨ ਪਰੇ, ਲੱਖਾਂ ਹੀ ਕਰੋੜਾਂ ਹੀ ਭਾਵੇਂ ਬੰਧਨ ਪੈ ਜਾਣ, ਪਰ ਕਿਵੇਂ ਅਸੀਂ ਬਚਾਂਗੇ?
ਹਰਿ ਕਾ ਨਾਮ ਜਪਤ ਨਿਸਤਰੈ।
ਹਰੀ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਜਪਣ ਦੇ ਨਾਲ ਹੀ ਅਸੀਂ ਇਸ ਭਵ ਸਾਗਰ ਤੋਂ ਪਾਰ ਹੋਵਾਂਗੇ, ਫਿਰ ਹੀ ਤਰਾਂਗੇ।
ਅਨਿਕ ਮਾਇਆ ਰੰਗ ਤਿਖ ਨਾ ਬੁਝਾਵੇ।
ਅਨਕ ਮਾਇਆ ਰੰਗ ਤਿਖ ਨ ਜਾਏ। ਇਹ ਮਾਇਆ ਦੇ ਰੰਗ ਬਹੁਤ ਨੇ, ਇਹ ਕਈ ਤਰ੍ਹਾਂ ਦੀ ਮਾਇਆ ਹੈ। ਜਿਸ ਤਰ੍ਹਾਂ ਅਸੀਂ ਅੱਜ ਇਸ ਮਾਇਆ ਦੇ ਰੰਗਾਂ ਨੇ ਹੀ ਸਾਨੂੰ ਮੋਹਿਆ ਹੋਇਆ ਹੈ। ਅਸੀਂ ਅੱਜ ਸਾਡਾ ਛੋਟਾ ਜਿਹਾ ਘਰ, ਅਸੀਂ ਸੋਚਣਾ ਇਸ ਤੋਂ ਥੋੜ੍ਹਾ ਵੱਡਾ ਪਾ ਲਈਏ, ਫਿਰ ਇਸ ਤੋਂ ਵੱਡਾ ਜੇ ਰਹਿਣ ਜੋਗਾ ਬਹੁਤ ਵਧੀਆ ਬਣ ਵੀ ਗਿਆ, ਫਿਰ ਹੋਰ ਤ੍ਰਿਸ਼ਨਾ ਹੁੰਦੀ ਹੈ ਕਿ ਅਸੀਂ ਇਸ ਤੋਂ ਵੱਡਾ ਹੋਰ 1-2 ਕਿੱਲੇ ਜ਼ਮੀਨ ਖਰੀਦ ਕੇ 1-2 ਕਿੱਲਿਆਂ ਦੇ ਵਿੱਚ ਬੰਗਲਾ ਹੀ ਬਣਾ ਲੈਣਾ ਹੈ। ਇਹ ਸਤਿਗੁਰ ਕਹਿੰਦੇ ਕਿ ਇਹ ਅਨਕ ਮਾਇਆ ਰੰਗ ਤਿਖ ਨਾ ਬੁਝਾਵੇ। ਤਿਖ ਦਾ ਅਰਥ ਹੈ ਤ੍ਰੇਹ। ਇਹ ਜਿਹੜੇ ਮਾਇਆ ਦੇ ਰੰਗ ਆ, ਇਹ ਤ੍ਰਿਸ਼ਨਾ ਆ, ਇਹਦੀ ਤ੍ਰੇਹ, ਇਹਦੀ ਪਿਆਸ ਕਦੇ ਵੀ ਬੁਝ ਨਹੀਂ ਸਕਦੀ। ਪਰ ਬੁਝੇਗੀ ਕਿਵੇਂ? ਸਤਿਗੁਰ ਫਰਮਾਉਂਦੇ ਨੇ
ਹਰਿ ਕਾ ਨਾਮ ਜਪਤ ਆਗਾਵੈ।
ਹਰੀ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਜਪਣ ਦੇ ਨਾਲ, ਅਗਾਵੇ ਦਾ ਅਰਥ ਹੈ ਰੱਜ ਸਕਦਾ ਹੈ। ਤੇ ਫਿਰ ਜਦ ਹਰੀ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਜਪੇਗਾ, ਫਿਰ ਉਹ ਰੱਜ ਜਾਵੇਗਾ, ਅੰਦਰੋਂ ਉਸਨੂੰ ਸੰਤੋਖ ਆ ਜਾਵੇਗਾ, ਤ੍ਰਿਸ਼ਨਾ ਦੂਰ ਹੋ ਜਾਵੇਗੀ।
ਜਿਹ ਮਾਰਗ ਇਹ ਜਾਤ ਅਕੇਲਾ।
ਜਿਹ ਮਾਰਗ, ਇਹ ਮਾਰਗ ਜਿਹੜੇ ਜਮਾਂ ਦੇ ਮਾਰਗ ਨੇ, ਇਹ ਬੜੇ ਰਸਤੇ ਲੰਬੇ ਨੇ ਤੇ ਉਸ ਰਸਤਿਆਂ ਦੇ ਵਿੱਚ ਬੈਤਰਨੀ ਨਦੀ ਆਉਂਦੀ ਆ, ਅਸਪੱਤਰ ਬਣ ਆਉਂਦਾ, ਖੂਨ ਪਾਕ ਦੀ ਨਦੀ ਆਉਂਦੀ ਆ, ਜਿਸ ਦੇ ਵਿੱਚ ਪ੍ਰਾਣੀ ਨੂੰ ਗੋਤੇ ਦਿੱਤੇ ਜਾਂਦੇ ਨੇ। ਅਸਰ ਪੱਤਰ ਪਾਉਂਦੇ ਆ, ਉਸ ਅਸਪੱਤਰ ਬਣ ਦੇ ਵਿੱਚ ਇੰਨੇ ਤਿੱਖੇ ਪੱਤੇ ਨੇ ਤਲਵਾਰਾਂ ਵਾਂਗ, ਜਦੋਂ ਉਸ ਰਸਤੇ ਥਾਣੀ ਲੈ ਕੇ ਜਾਂਦੇ ਨੇ ਜੀਵ ਆਤਮਾ ਨੂੰ, ਉਹ ਲਹੂ ਲੁਹਾਨ ਹੁੰਦਾ ਤੇ ਉੱਥੇ ਫਿਰ ਤੜਫਦਾ ਆ, ਕਿਉਂਕਿ ਉਸ ਸਮੇਂ ਹੁੰਦਾ ਅਕੇਲਾ ਹੈ। ਜੇ ਮਾਰਗ ਇਹੋ ਜਾਤ ਅਕੇਲਾ, ਇਹ ਉਸ ਸਮੇਂ ਇਕੱਲਾ ਜਾਂਦਾ ਹੈ ਤੇ ਕੋਈ ਵੀ ਇਹਦੇ ਨਾਲ ਸੰਗੀ ਸਾਥੀ ਨਹੀਂ ਹੁੰਦਾ ਮਨਮੁਖ ਦੇ ਨਾਲ। ਇਸ ਕਰਕੇ ਅਸੀਂ ਜੇ ਸੰਗੀ ਸਾਥੀ ਚਾਹੁੰਦੇ ਹਾਂ ਕਿ ਉਸ ਸਮੇਂ ਸਾਡੀ ਕੋਈ ਸਹਾਇਤਾ ਕਰੇ, ਤਾਂ ਉਹ ਕਿਵੇਂ ਪ੍ਰਾਪਤ ਹੋਵੇਗਾ, ਕੌਣ ਸਾਡੀ ਸਹਾਇਤਾ ਕਰੇਗਾ? ਸਤਿਗੁਰੂ ਸਮਝਾਉਂਦੇ ਹਨ।
ਤੈ ਹਰਿ ਨਾਮ ਸੰਗ ਹੋਤ ਸੁਹੇਲਾ।
ਉੱਥੇ ਫਿਰ ਹਰੀ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਜਪਿਆ ਹੀ ਸੁਹੇਲਾ ਹੁੰਦਾ ਹੈ, ਉਹੀ ਸੰਗੀ ਸਾਥੀ ਬਣਦਾ ਹੈ। ਜਿਹੜੇ ਗੁਰਮੁਖ ਪਿਆਰੇ ਨਾਮ ਜਪਦੇ ਹਨ, ਉਹ ਫਿਰ ਸੱਚਖੰਡ ਵਿੱਚ ਜਾ ਬਿਰਾਜਦੇ ਨੇ।
ਐਸਾ ਨਾਮ, ਐਸਾ ਨਾਮ ਮਨ ਸਦਾ ਧਿਆਈਐ।
ਐਸੇ ਮਾਰਗ, ਐਸੇ ਔਖੇ ਰਸਤਿਆਂ ਵਿੱਚ ਜਿੱਥੇ ਹਰੀ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਸਾਡੀ ਸਹਾਇਤਾ ਕਰਦਾ ਹੈ, ਤੇ ਸਤਿਗੁਰੂ ਕਹਿੰਦੇ ਐਸਾ ਨਾਮ ਮਨ ਸਦਾ ਧਿਆਈਏ। ਇਹੋ ਜਿਹਾ ਨਾਮ ਅਕਾਲ ਪੁਰਖ ਦਾ ਜਿਹੜਾ ਹਰ ਵਕਤ ਹੀ ਸਾਡੇ ਨਾਲ ਅੰਗ ਸੰਗ ਸਹਾਈ ਰਹਿੰਦਾ ਹੈ ਤੇ ਸਾਡੀ ਰਾਖੀ ਕਰਦਾ ਹੈ। ਜਿਵੇਂ ਸਤਿਗੁਰੂ ਨੇ ਚੌਂਕੀ ਚੌਗਿਰਦ ਹਮਾਰੀ, ਗੁਰ ਕਾ ਸ਼ਬਦ ਰਖਵਾਰੇ, ਚੌਕੀ ਚੌਗਿਰਦ ਹਮਾਰੇ, RAM ਨਾਮ ਮਨ ਲਾਗਾ, ਜਮ ਲਜਾਏ ਕਰ ਭਾਗਾ। ਪ੍ਰਭ ਜੀ ਤੂੰ ਮੇਰੋ ਸੁਖ ਦਾਤਾ, ਬੰਧਨ ਕਾਟ ਕਰੇ ਮਨ ਨਿਰਮਲ, ਪੂਰਨ ਪੁਰਖ ਵਿਧਾਤਾ। ਇਹੋ ਜਿਹੇ ਸ਼ਬਦ, ਇਹੋ ਜਿਹਾ ਨਾਮ ਜਪਣਾ ਚਾਹੀਦਾ ਵੀ ਜਿਹੜਾ ਸਾਡੇ ਨਾਲ ਹਰ ਵਕਤ ਹੀ ਸਹਾਈ ਰਹਿੰਦਾ ਹੈ, ਤੇ ਉਸ ਨੂੰ ਸਦਾ ਹੀ ਧਿਆਉਣਾ ਚਾਹੀਦਾ ਹੈ।
ਨਾਨਕ ਗੁਰਮੁਖ ਪਰਮ ਗਤ ਪਾਈਐ।
ਹੇ ਗੁਰਮੁਖੋ, ਸਤਿਗੁਰ ਸਮਝਾਉਂਦੇ ਹਨ, ਨਾਨਕ ਗੁਰਮੁਖ ਪਰਮਗਤ। ਹੇ ਗੁਰਮੁਖੋ, ਗੁਰੂ ਦੇ ਮੁਖ ਵਿੱਚੋਂ ਨਿਕਲੀ ਹੋਈ ਵਾਕ, ਨਿਕਲੀ ਹੋਈ ਗੁਰਬਾਣੀ, ਗੁਰੂ ਦੇ ਦਿੱਤਾ ਹੋਇਆ ਉਪਦੇਸ਼ ਤੇ ਜੇ ਚੱਲੋਗੇ ਤੇ ਪਰਮ ਗਤੀ ਨੂੰ ਪ੍ਰਾਪਤ ਕਰੋਗੇ ਤੇ ਉੱਚਾ ਦਰਜਾ ਪ੍ਰਾਪਤ ਕਰੋਗੇ। ਇਸ ਕਰਕੇ ਸਤਿਗੁਰੂ ਸਮਝਾਉਂਦੇ ਹਨ, ਨਾਨਕ ਗੁਰਮੁਖ ਪਰਮ ਗਤ ਪਾਈਏ। ਫਿਰ ਆਪ ਜਦੋਂ ਨਾਮ ਜਪਣ ਲੱਗ ਜਾਓਗੇ, ਗੁਰਬਾਣੀ ਪੜ੍ਹਨ ਸੁਣ ਕੇ ਉਸ ਦੇ ਅਰਥ ਸਮਝਣ ਲੱਗ ਜਾਓਗੇ, ਫਿਰ ਆਪ ਉੱਚਾ ਦਰਜਾ ਪਾਵੋਗੇ, ਪਰਮ ਗਤੀ ਪਾਵੋਗੇ। ਤੇ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਆਪ ਜੀ ਨੇ ਦੂਸਰੀ ਅਸ਼ਟਪਦੀ ਦੀ ਦੂਸਰਾ ਸ਼ਬਦ, ਦੂਸਰੀ ਪੌੜੀ ਸਰਵਣ ਕੀਤੀ ਆ। ਬੇਅੰਤ ਹੀ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋਈਆਂ, ਆਪ ਸਾਧ ਸੰਗਤ ਗੁਰੂ ਸਾਹਿਬ ਬਖਸ਼ ਲੈਣ। ਤੇ ਇਸੇ ਤਰ੍ਹਾਂ ਹੀ ਕੱਲ੍ਹ ਨੂੰ ਦੂਸਰੀ ਅਸ਼ਟਪਦੀ ਦੀ ਤੀਸਰੀ ਪੌੜੀ, ਤੀਸਰੇ ਸ਼ਬਦ ਦੀ ਕਥਾ ਵਿਚਾਰ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।